ਬਸ ਇੱਕ ਚੇਤਾ ਰੱਖੀਂ, ਕਿਸੇ ਨੂੰ ਰਵਾ ਕੇ ਨਾ ਹੱਸੀ। ਤੇਰੇ ਹਾਸੇ ਦੇ ਵਿੱਚ ਕਿਸੇ ਦਾ ਦਰਦ ਨਾ ਹੋਵੇ, ਤੇਰੇ ਹਾਸੇ ਦੇ ਪਿੱਛੇ ਕਿਸੇ ਦਾ ਦੁੱਖ ਨਾ ਹੋਵੇ। ਪਰ ਸੱਚ ਇਹ ਹੈ ਭੈਣੋ ਭਰਾਵੋ, ਸਾਨੂੰ ਜਦੋਂ ਪਤਾ ਲੱਗਦਾ ਨਾ ਫਲਾਣੇ ਦਾ ਮੁੰਡਾ ਡਿਪੋਰਟ ਕਰਨ ਲੱਗੇ ਨੇ, ਅਸੀਂ ਉੱਤੋਂ ਉੱਤੋਂ ਭਾਵੇਂ ਜਾਣ ਦੇ ਘਰ ਵਾਲੀ ਨੂੰ ਪਤਾ ਲੱਗਾ ਉਹਦਾ ਮੁੰਡਾ ਆਉਣ ਲੱਗਾ, ਪਤਾ ਤੈਨੂੰ ਉਹਦੇ ਐਂ ਬਣਨ ਲੱਗਾ, ਪਤਾ ਤੈਨੂੰ ਗੱਡੀ ਵੇਚਣੀ ਪੈ ਗਈ, ਪਤਾ ਤੈਨੂੰ ਘਾਟਾ ਪੈ ਗਿਆ, ਅਸੀਂ ਅੰਦਰੋਂ ਉਦੋਂ ਹੱਸਦੇ ਹਾਂ, ਖੁਸ਼ ਹੁੰਨੇ ਹਾਂ। ਸੱਚ ਇਹ ਹੈ, ਜਿੰਨਾ ਮਰਜ਼ੀ ਕਹੀ ਜਾਈਏ, ਅੰਦਰੋਂ ਸਾਡਿਓਂ ਜੈਲਸ ਨਹੀਂ ਜਾਂਦੀ, ਈਰਖਾ ਨਹੀਂ ਜਾਂਦੀ, ਸਾੜੇ ਨਹੀਂ ਜਾਂਦੇ। ਅਸੀਂ ਖੁਸ਼ ਹੁੰਨੇ ਹਾਂ ਕਿਸੇ ਦੀ ਬਰਬਾਦੀ ਉੱਤੇ। ਜਦੋਂ ਕੋਈ ਬਰਬਾਦ ਹੋਵੇ, ਉਦੋਂ ਅਸੀਂ ਬੜੇ ਖੁਸ਼ ਹੁੰਨੇ ਹਾਂ। ਵੇਖਿਆ, ਇਹ ਬਾਹਲਾ ਹੀ ਫੁਕਰਾ ਬਣਿਆ ਫਿਰਦਾ ਸੀ, ਵੇਖਿਆ, ਆ ਗਿਆ ਨਾ ਹੁਣ ਥੱਲੇ, ਹੋ ਗਿਆ ਨਾ ਫਿਰ ਹੁਣ ਇਦਾਂ, ਅਸੀਂ ਖੁਸ਼ ਹੋ ਜਾਂਦੇ। ਤੇ ਤੇਰੇ ਹਾਸੇ ਤੇਰੇ ਕੋਲ ਜ਼ਰੂਰ ਚਾਹੀਦੇ ਐ, ਪਰ ਉਹਨਾਂ ਹਾਸਿਆਂ ਵਿੱਚ ਕਿਸੇ ਦੇ ਹੌਕੇ ਨਾ ਹੋਣ। ਕੋਈ ਹੌਕੇ ਲੈ ਰਿਹਾ ਤੇ ਤੂੰ ਹੱਸ ਰਿਹਾ, ਕੋਈ ਬਰਬਾਦ ਹੋ ਰਿਹਾ ਤੇ ਤੂੰ ਹੱਸ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਹਾਸਾ ਤੇਰਾ ਹੋਵੇ, ਤੇਰੇ ਹਾਸੇ ਦੇ ਵਿੱਚ ਖੁਸ਼ੀਆਂ ਹੋਣ, ਖੁਸ਼ ਕਰਕੇ ਹੱਸ। ਤੇ ਜੇ ਕਿਤੇ ਕਿਸੇ ਨੂੰ ਰੋਣਾ ਵੀ ਆਵੇ।